ਜੀ, ਸਵਾਗਤ ਹੈ ਤੁਹਾਡਾ Dharminder Mukerian ਤੇ। ਅ YouTube ਦੇ ਉੱਪਰ ਲਾਈਵ ਕਰਨ ਦਾ ਸੋਚਿਆ, ਹੈਡਿੰਗ ਤੁਹਾਡੇ ਨਾਲ ਸਾਂਝਾ ਹੀ ਕੀਤਾ ਹੈ ਵੀ ਮੁਕੇਰੀਆਂ ਦੇ ਵਿੱਚ ਜਿਹੜੀ ਹਾਜੀਪੁਰ ਦੀਆਂ ਸੜਕਾਂ ਹੈ ਉਹ ਟੋਟਲ ਟੁੱਟੀਆਂ ਹੋਈਆਂ ਹੈ। ਹਾਲਤ ਇੰਨੀ ਕੁ ਬੁਰੀ ਹੈ, ਦੱਸਿਆ ਹੀ ਨਹੀਂ ਜਾ ਸਕਦਾ ਹੈ। ਚਾਰ ਪੰਜ ਮੁੱਖ ਸੜਕਾਂ ਜਿਹੜੀਆਂ ਹਾਜੀਪੁਰ ਤੋਂ ਠਾਕੁਰਦੁਆਰੇ ਨੂੰ ਜਾਂਦੀ ਹੈ ਇੱਕ ਸੜਕ ਲਗਭਗ ਦਸ ਬਾਰਾਂ ਕਿਲੋਮੀਟਰ ਹੈ। ਇੱਕ ਹਾਜੀਪੁਰ ਤੋਂ ਸਤਾਰਾਂ ਕਿਲੋਮੀਟਰ ਮਾਨਸਰ ਨੂੰ ਜਾਂਦੀ ਸੜਕ ਹੈ, ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਅੰਦਰ ਆਉਂਦੀ ਹੈ। ਇੱਕ ਝੀਰ ਦੀ ਖੂਹੀ ਤੋਂ ਠਾਕੁਰਦੁਆਰੇ ਨੂੰ ਮਿਲਦੀ ਹੈ ਇਹ ਵੀ ਸੜਕ। ਇਹ ਤਿੰਨੇ ਚਾਰੇ ਸੜਕਾਂ ਦਾ ਤਾਂ ਬੁਰਾ ਹਾਲ ਹੈ। ਇੱਕ ਦਗਣ ਨਹਿਰ, ਜਿਹੜਾ ਨਹਿਰ ਦਾ ਪੈਟਰੋਲਿੰਗ ਵੇ ਹੈ, ਬੁੱਢੇਵਾੜ ਨੂੰ ਜਾਂਦੀ ਹੈ, ਇਸ ਸੜਕ ਦਾ ਵੀ ਬੜਾ ਬੁਰਾ ਹਾਲ ਹੈ। ਇਹ ਤਾਂ ਸਿੱਧੇ ਤੌਰ ਤੇ ਕ੍ਰੈਸ਼ਰ ਵਾਲੇ ਨੇ ਤੋੜ ਦਿੱਤੀ ਹੈ ਤੇ ਮਹਿਕਮਾ ਥੱਲੇ ਕੁਝ ਵੀ ਦੇਖ ਨਹੀਂ ਰਿਹਾ। ਸਾਡੇ ਹਲਕੇ ਦੇ ਐਮਐਲਏ ਸਾਹਿਬ ਇੱਧਰ ਬਿਲਕੁਲ ਨਹੀਂ ਧਿਆਨ ਦੇ ਰਹੇ, ਕਿਤੇ ਬੋਲਦੇ ਨਹੀਂ, ਘੱਟੋ ਘੱਟ ਖਬਰ ਹੀ ਲਵਾ ਦੇਣ ਮਹਿਕਮੇ ਦੇ, ਕਿਉਂਕਿ ਐਮਐਲਏ ਹੈ, ਮਾਲਕ ਹੈ ਇਸ ਹਲਕੇ ਦੇ, ਘੱਟੋ ਘੱਟ ਮਹਿਕਮੇ ਦੇ ਪੀਡਬਲਯੂਡੀ ਦੇ ਅਧਿਕਾਰੀ ਨੂੰ ਪੁੱਛਣ ਭਾਈ ਵੀ ਹਾਜੀਪੁਰ ਦੀਆਂ ਸੜਕਾਂ ਕਿਉਂ ਨਹੀਂ ਬਣ ਰਹੀਆਂ, ਕਦੋਂ ਬਣਨਗੀਆਂ ਇਹ ਸੜਕਾਂ। ਮੈਨੂੰ ਤਾਂ ਮੁਕੇਰੀਆਂ ਦੇ ਹੋਰ ਪਿੰਡਾਂ ਦੀਆਂ ਸੜਕਾਂ ਦਾ ਵੀ ਬੁਰਾ ਹਾਲ ਹੈ, ਸੜਕ ਤਾਂ ਬਣਾਈ ਨਹੀਂ ਜਾ ਰਹੀ, ਇੰਨਾ ਕੁ ਬੁਰਾ ਹਾਲ ਹੈ ਦੱਸਿਆ ਹੀ ਨਹੀਂ ਜਾ ਸਕਦਾ। ਤੇ ਮਹਿਕਮਾ ਪਤਾ ਨਹੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਉਹ ਤਾਂ ਬਿਲਕੁਲ ਹੀ ਨਹੀਂ ਥੱਲੇ ਦੇਖਦਾ ਪਿਆ ਵੀ ਮਾੜਾ ਮੋਟਾ ਵੀ ਕਿਤੇ ਕਹਿ ਲਈਏ। ਉਹ ਮੈਨੂੰ ਗੱਲ ਚੇਤਾ ਹੁਣ ਬਾਰ-ਬਾਰ ਕਈ ਵਾਰ ਗੱਲਾਂ ਜਦੋਂ ਸੜਕ ਤੋਂ ਗੁਜ਼ਰਦੇ ਆ ਤੇ ਚੇਤਾ ਆਉਂਦੀ ਹੈ, ਜਦੋਂ ਅਕਾਲੀਆਂ ਦੀ ਸਰਕਾਰ ਤੇ ਚੰਨੀ ਹੁਣਾਂ ਦਾ ਇੱਕ ਭਾਸ਼ਣ ਹੈ, ਬਹੁਤ ਜ਼ਿਆਦਾ ਵਾਇਰਲ ਹੁੰਦਾ ਹੈ ਸੋਸ਼ਲ ਮੀਡੀਆ ਦੇ ਉੱਪਰ ਵੀ ਹਾਂ ਜੀ ਸਾਡੀ ਸਰਕਾਰ ਵੇਲੇ ਕੈਪਟਨ ਸਾਹਿਬ ਪੈਚ ਲਵਾਏ, ਪੈਚ ਵਰਕ ਕੀਤਾ। ਹੁਣ ਤਾਂ ਸਰਕਾਰ ਜਿਹੜੀ ਮਰਜ਼ੀ ਹੈ, ਉਹ ਪੈਚ ਵਰਕ ਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ। ਸੜਕਾਂ ਦਾ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋਈ ਹੋਈ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਹੈ। ਇਸ ਕਰਕੇ ਤੁਹਾਡੇ ਨਾਲ ਹੈ ਵੀ ਇਲਾਕੇ ਦੇ ਲੋਕ ਥੋੜ੍ਹੇ ਜਿਹੇ ਜਾਗਰੂਕ ਹੋ ਕੇ, ਚਾਹੇ ਪਿੰਡਾਂ ਦੀ ਜਿਹੜੀ ਨਵੀਆਂ ਪੰਚਾਇਤਾਂ ਚੁਣੀਆਂ ਹੈ, ਪੰਚਾਇਤ ਦੇ ਸਰਪੰਚ ਪੰਚ ਇਕੱਠੇ ਹੋ ਕੇ ਆਪਣੇ ਪਿੰਡ ਦੀ ਸੜਕ ਨੂੰ ਬਣਵਾਉਣ ਦੇ ਲਈ ਪੀਡਬਲਯੂਡੀ ਦੇ ਦਫ਼ਤਰ ਜਿਹੜਾ ਮੁਕੇਰੀਆਂ ਹੈਗਾ ਉੱਥੇ ਜਾ ਕੇ ਪਹੁੰਚ ਕਰਨ ਤੇ ਉਹਨਾਂ ਨੂੰ ਕਹਿਣ ਭਾਈ ਸਾਡੇ ਪਿੰਡ ਦੀ ਸੜਕ ਬਣਾਓ। ਤੇ ਦੂਜਾ ਐਮਐਲਏ ਨੂੰ ਵੀ ਨਾਲ ਹੀ ਮਿਲਣ ਵੀ ਐਮਐਲਏ ਸਾਹਿਬ ਸਾਡੀ ਸੜਕਾਂ ਇਹ ਕੱਚੀਆਂ ਆ ਤੇ ਇਹ ਸੜਕਾਂ ਪੱਕੀਆਂ ਕਰਵਾਉਣ ਦੇ ਲਈ ਤੁਸੀਂ ਕੋਈ ਯਤਨ ਕਰਨਾ ਜਾਂ ਨਹੀਂ ਕਰਨਾ। ਫਿਰ ਪੰਜ ਸਾਲ ਵੋਟਾਂ ਕਿਸ ਗੱਲ ਦੇ ਲਈ ਬਣਿਆ ਗਿਆ, ਸਿਰਫ ਐਮਐਲਏ ਦਾ ਥੱਪਾ ਲਾਣਾ ਹੈਗਾ। ਤੇ ਤੀਜਾ ਹਲਕਾ ਇੰਚਾਰਜ ਵੀ ਹੈ ਜਿਹੜਾ ਪੰਜਾਬ ਦੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਲਕਾ ਇੰਚਾਰਜ ਜਿਹੜਾ ਹੈ ਜੀ ਐਸ ਮੁਲਤਾਨੀ, ਲਗਾਤਾਰ ਫੋਟੋਜ਼ ਵੀਡੀਓਜ਼ ਸੋਸ਼ਲ ਮੀਡੀਆ ਤੇ ਪਾਉਂਦੇ ਆ, ਮੀਟਿੰਗਾਂ ਹੋ ਰਹੀਆਂ, ਫਲਾਨਾ ਹੋ ਰਿਹਾ, ਪਰ ਜ਼ਮੀਨੀ ਹਕੀਕਤ ਦੇ ਉੱਪਰ ਕੰਮ ਵਾਲੀ ਗੱਲ ਵੀ ਕਰਨ ਤੇ ਬੈਠ ਕੇ ਉਹਨਾਂ ਨਾਲ ਗੱਲ ਕਰਨ ਜਾ ਕੇ।
ਗੱਲ ਕਰਨ ਵੀ ਮੁਲਤਾਨੀ ਸਾਹਿਬ, ਸਾਡੇ ਪਿੰਡਾਂ ਦੀਆਂ, ਹਾਜੀਪੁਰ ਦੀਆਂ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ, ਆ ਕੇ ਬਣਾਓ ਭਾਈ। ਜੇ ਨਹੀਂ ਬਣਾਉਣੀਆਂ ਤੇ ਫਿਰ ਤੁਹਾਡਾ ਜਲੂਸ ਕੱਢਾਂਗੇ ਆਪਾਂ। ਇਹ ਤਿੰਨੇ ਕੰਮ ਸਾਡੇ ਪਿੰਡਾਂ ਦੀਆਂ ਸਾਰੀਆਂ ਪੰਚਾਇਤਾਂ ਕਰਨ, ਚਾਹੇ ਪੰਚਾਇਤ ਹਾਜੀਪੁਰ ਦੀ ਹੈ, ਹਾਜੀਪੁਰ ਦਾ ਆਲਾ ਦੁਆਲਾ ਤਾਂ ਬਹੁਤਾ ਹੀ ਬੁਰਾ ਹਾਲ ਹੈ। ਬੀੜ ਪੀ ਡਬਲਯੂ ਡੀ ਬੀਡੀਓ ਦਾ ਦਫ਼ਤਰ ਕਹਿ ਲਈਏ ਹਾਜੀਪੁਰ ਦੇ ਵਿੱਚ ਹੈ, ਇੰਨਾ ਕੁ ਕੂੜਾ ਕਰਕਟ ਉਹਦੇ ਆਲੇ ਦੁਆਲੇ ਹੈ। ਪੁਲਿਸ ਸਟੇਸ਼ਨ ਹਾਜੀਪੁਰ ਦੇ ਵਿੱਚ ਹੈ, ਗੰਦ ਪਿਆ ਹੋਇਆ ਸਾਰੇ ਪਾਸੇ। ਹਾਜੀਪੁਰ ਦਾ ਤਾਂ ਆਲਾ ਦੁਆਲਾ ਬਿਲਕੁਲ ਗੰਦਾ ਹੋਇਆ ਹੋਇਆ। ਪੰਚਾਇਤ ਜਾ ਕੇ ਘੇਰੇ ਇੱਕ ਵਾਰ, ਸਰਕਾਰ ਦੇ ਨੁਮਾਇੰਦਿਆਂ ਦੀ ਜ਼ਿੰਮੇਵਾਰੀ, ਐਮਐਲਏ ਦੀ ਜ਼ਿੰਮੇਵਾਰੀ ਹੈ, ਉਹਦੇ ਲਈ ਬਕਾਇਦਾ ਫੰਡ ਦਾ ਪ੍ਰਬੰਧ ਕਰਵਾਏ ਸਰਕਾਰ ਤੋਂ। ਅੱਗੇ ਸਿੱਬੋ ਚੱਕ ਹੈ, ਸਿੱਬੋ ਚੱਕ ਦੀ ਸੜਕ ਸਾਰੀ ਟੁੱਟੀ ਹੋਈ ਹੈ, ਜਾਣ ਜਾ ਕੇ ਕਹਿਣ, ਕਹਿ ਕੇ ਅੱਗੇ ਸਾਰੀ ਗੱਲਬਾਤ ਕਰਨ। ਅੱਗੇ ਮਰੂਲੇ ਆਏ ਆ, ਨਵੇਂ ਸਰਪੰਚ ਹੈਗੇ ਆ, ਅੱਗੇ ਬਜੀਰਾ ਆਏ ਆ, ਗੋਦੋਂ ਹੈ, ਨੌਸ਼ਹਿਰਾ ਹੈ, ਸੈਦੋਂ ਹੈ, ਸਰਿਆਣਾ ਹੈ, ਭਵਨਾਲ ਹੈ, ਝੰਗ ਹੈ। ਇਹ ਸਾਰੀ ਪੰਚਾਇਤਾਂ ਇਕੱਠੀਆਂ ਹੋ ਕੇ ਬਕਾਇਦਾ ਜਾ ਕੇ ਤਿੰਨਾਂ ਮਹਿਕਮਿਆਂ ਦੇ ਤਿੰਨਾਂ ਜਗ੍ਹਾ ਦੇ ਉੱਪਰ ਜਾਣ। ਪਹਿਲਾਂ ਤਾਂ ਪੀ ਡਬਲਯੂ ਡੀ ਮਹਿਕਮੇ ਨੂੰ ਮਿਲਣ ਵੀ ਭਾਈ ਸਾਡੇ ਪਿੰਡ ਦੀਆਂ ਸੜਕਾਂ ਬਣਾਓ। ਦੂਜੇ ਨੰਬਰ ਤੇ ਜਾ ਕੇ ਹਲਕਾ ਦੇ ਐਮਐਲਏ ਨੂੰ ਮਿਲਣ, ਜੰਗੀ ਲਾਲ ਮਹਾਜਨ ਉਹਨਾਂ ਨੂੰ, ਵੀ ਭਾਈ ਤੁਹਾਡੀ ਜ਼ਿੰਮੇਵਾਰੀ ਆ ਕੇ ਕਰੋ। ਤੇ ਤੀਜੇ ਨੰਬਰ ਤੇ ਹਲਕਾ ਇੰਚਾਰਜ ਜੀ ਐਸ ਮੁਲਤਾਨੀ ਜਿਹੜੇ ਹੈਗੇ ਉਹਨਾਂ ਨਾਲ ਵੀ ਇਹ ਗੱਲ ਕਰਨ। ਰੋਨੀ ਬਾਈ ਠੀਕ ਠਾਕ ਹੈ, ਬੜਾ ਵਧੀਆ ਹੈ। ਸਿਹਤ ਥੋੜੀ ਜਿਹੀ ਕਾਫੀ ਸਮੇਂ ਤੋਂ ਢਿੱਲੀ ਚੱਲਦੀ ਪਈ, ਇਸ ਕਰਕੇ ਐਕਟੀਵਿਟੀ ਕਾਫੀ ਜ਼ਿਆਦਾ ਘੱਟ ਹੈ, ਲੱਗੇ ਹੋਏ ਆ। ਤੇ ਇਹ ਸਾਰੀ ਗੱਲਾਂ ਬਾਤਾਂ ਆ ਸਾਰੀਆਂ ਜਿਹੜੀਆਂ ਮੈਂ ਹਾਜੀਪੁਰ ਦੇ ਲੋਕਾਂ ਦੇ ਨਾਲ ਸਾਰੀਆਂ ਸਾਂਝੀ ਕਰ ਰਿਹਾ ਵੀ ਯਾਰ ਹਾਲਤ ਤਾਂ ਪੂਰੇ ਪੰਜਾਬ ਦੀ ਬੜੀ ਬੁਰੀ ਹੈ, ਪਰ ਥੋੜਾ ਜਿਹਾ ਹਿੰਮਤ ਸਾਨੂੰ ਪਿੰਡ ਦੇ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈ। ਸਾਨੂੰ ਤੁਰਨਾ ਚਾਹੀਦਾ, ਤੁਰ ਕੇ ਕਹਿਣਾ ਚਾਹੀਦਾ ਜਿਹੜੀ ਮਸਲੇ ਸਾਡੇ ਇਲਾਕੇ ਦੇ ਵਿੱਚ ਹੈਗੇ ਆ। ਠੀਕ ਹੈ, ਇਸ ਗੱਲ ਦੇ ਨਾਲ ਮੈਂ ਅੱਜ ਦਾ ਇਹ YouTube ਦੇ ਉੱਪਰ ਲਾਈਵ ਕਰਕੇ ਹੀ ਮੈਂ ਕਿਹਾ ਵੀ ਇਹ ਸਾਰੀ ਗੱਲਬਾਤ ਕਰਨੀ ਚਾਹੀਦੀ ਹੈ, ਘੱਟੋ ਘੱਟ ਸਮਝਣ ਤਾਂ ਸਹੀ ਯਾਰ ਸਾਡੇ ਇਲਾਕੇ ਦੇ ਲੋਕ। ਬਾਕੀ ਹੋਰ ਚੀਜ਼ਾਂ ਜਿਹੜੀਆਂ ਆ, ਅਸੀਂ ਲਗਾਤਾਰ ਸਾਰੀਆਂ ਐਕਟੀਵਿਟੀਆਂ ਸੋਸ਼ਲ ਮੀਡੀਆ ਤੇ, YouTube ਦੇ ਉੱਪਰ Dharminder Mukerian ਤੇ, YouTube ਤੇ Facebook ਦੋਨਾਂ ਤੇ ਅਪਲੋਡ ਕਰ ਰਹੇ ਹਾਂ। ਤੁਸੀਂ ਕਾਫੀ ਸਾਥ ਵੀ ਦੇ ਰਹੇ ਹੋ, ਇਹ ਬੜੀ ਵਧੀਆ ਗੱਲ ਲੱਗ ਰਹੀ ਹੈ। ਲਗਾਤਾਰ ਸਾਡੇ ਸਬਸਕ੍ਰਾਈਬ ਦੇ ਵਿੱਚ ਵਾਧਾ ਹੋ ਰਿਹਾ ਹੈ। ਪਹਿਲਾਂ ਕਦੀ ਧਿਆਨ ਨਹੀਂ ਅਸੀਂ ਦਿੱਤਾ। ਮੈਂ ਕਾਫੀ ਸਾਲਾਂ ਤੋਂ ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਇਹਨਾਂ ਮੂਵਮੈਂਟਾਂ ਦੇ ਵਿੱਚ ਰਿਹਾ ਹਾਂ, ਲੜਦੇ ਝਗੜਦੇ ਰਹੇ ਹਾਂ। ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਉਣਾ, ਸਰਕਾਰ ਦੇ ਨੁਮਾਇੰਦਿਆਂ ਤੇ ਲੋਕਾਂ ਨੂੰ ਇਕੱਠਿਆਂ ਕਰਨਾ, ਕਮੇਟੀਆਂ ਉਹਨਾਂ ਨੂੰ ਸੰਗਠਿਤ ਕਰਨਾ, ਕਈ ਗੱਲਾਂ ਸਿੱਖੀਆਂ ਆ। ਤੇ ਉਹਦੇ ਵਿੱਚੋਂ ਸਾਡਾ ਫੋਕਸ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ, ਨੌਜਵਾਨਾਂ ਨੂੰ, ਨੌਜਵਾਨਾਂ ਦੇ ਜਥੇਬੰਦ ਕਰੀਏ, ਕਿਸਾਨ ਜਥੇਬੰਦ ਕਰੀਏ, ਮਜ਼ਦੂਰ ਜਥੇਬੰਦ ਕਰੀਏ, ਮਨਰੇਗਾ ਕਾਮੇ ਜਥੇਬੰਦ ਕਰੀਏ, ਤੇ ਅਸੀਂ ਲੱਗੇ ਹੋਏ ਹਾਂ। ਉਹਦੇ ਵਿੱਚੋਂ ਅਸੀਂ ਸਮਝਦੇ ਹਾਂ ਵੀ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਕੀ ਕੁਝ ਥੱਲੇ ਅਸੀਂ ਕਰਦੇ ਹਾਂ, ਕੀ ਕੁਝ ਵਾਪਰਦਾ ਆ, ਉਹ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਦੇ ਰਹੀਏ।
ਤੇ ਇਸੇ ਕਰਕੇ ਅਸੀਂ ਵਧੀਆ ਬ- ਯਤਨ ਕਰ ਰਹੇ ਹਾਂ ਵੀ ਇਹਨੂੰ ਸੋਸ਼ਲ ਮੀਡੀਆ ਤੇ ਲਿਆਏ। ਤੁਹਾਡਾ ਜਿਹੜਾ ਸਾਥ ਮਿਲ ਰਿਹਾ ਹੈ, ਇਹ ਬੜਾ ਵਧੀਆ ਹੈ। ਤੇ ਜਿਹੜੇ ਲੋਕ ਹਜੇ ਵੀ ਸਾਡੀਆਂ ਵੀਡੀਓਜ਼ ਦੇਖਦੇ ਆ, ਸਬਸਕ੍ਰਾਈਬ ਨਹੀਂ ਕਰਕੇ ਰੱਖਿਆ ਹੁੰਦਾ, ਉਹਨੂੰ ਕਹਿੰਦੇ ਆ ਜਰੂਰ ਫੋਲੋ ਤੇ ਸਬਸਕ੍ਰਾਈਬ ਕਰਕੇ ਰੱਖੋ, ਤਾਂ ਕਿ ਇਹ ਗੱਲਾਂ ਅਸੀਂ ਸਾਂਝੀਆਂ ਕਰਦੇ ਰਹੀਏ। ਤੇ ਮੇਲਾ ਗਦਰੀ ਬਾਬਿਆਂ ਦਾ ਅਸੀਂ ਟੋਟਲ ਤੇ ਲਾਈਵ ਕੀਤਾ ਸੀਗਾ, ਤੇ ਹੁਣ ਥੋੜੀ ਜਿਹੀ ਕੋਸ਼ਿਸ਼ ਕੀਤੀ ਵੀ ਹੁਣ ਥੋੜਾ ਜਿਹਾ YouTube ਦੇ ਉੱਪਰ ਲਾਈਵ ਹੋ ਕੇ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ ਵੀ ਐਕਟੀਵਿਟੀ ਹੈਗੀ ਹੈ। ਤੇ ਆਸ ਕਰਦੇ ਆ ਵੀ ਜਿਹੜੇ ਲੋਕਲ ਇਸ਼ੂ ਹੈ, ਉਹ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਲੋਕਾਂ ਤੱਕ ਪੁੱਜਦੇ ਰਹਿਣਗੇ ਤੇ ਤੁਸੀਂ ਸਾਨੂੰ ਸਾਡੀਆਂ ਐਕਟੀਵਿਟੀਆਂ ਨੂੰ ਹੋਰ ਜ਼ਿਆਦਾ ਹੌਸਲਾ ਦਿੰਦੇ ਰਹੋਗੇ ਤੇ ਪਲੱਸ ਆਪ ਵੀ ਥੋੜਾ ਜਿਹਾ ਯਤਨ ਕਰੋਗੇ ਵੀ ਜਿਹੜੇ ਸਰਕਾਰ ਦੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਆਵਾਜ਼ ਚੁੱਕੋਗੇ ਆਪਣਾ। ਜੇ ਸੋਸ਼ਲ ਮੀਡੀਆ ਤੇ ਘੱਟੋ ਘੱਟ ਚੱਕ ਸਕਦੇ ਆ, ਉੱਥੇ ਹੀ ਚੱਕੀਏ, ਜੇ ਗਰਾਊਂਡ ਦੇ ਵਿੱਚ ਚੱਕ ਸਕਦੇ ਆ, ਉੱਥੇ ਚੱਕੀਏ, ਤਾਂ ਕਿ ਸਰਕਾਰ ਦੀ ਜ਼ਿੰਮੇਵਾਰੀ ਬਣੇ ਵੀ ਜਿਹੜਾ ਉਹਦਾ ਕੰਮ ਕਰਨ ਵਾਲਾ ਕੰਮ ਹੈ ਉਹ ਕਰੇ। ਤੇ ਜਿਹੜਾ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ, ਉਹਦੇ ਵਿਰੁੱਧ ਅਸੀਂ ਇਕੱਠਿਆਂ ਹੋ ਕੇ ਲੜੀਏ। ਨਹੀਂ ਤਾਂ ਜੇ ਲੋਕ ਇਕੱਠੇ ਹੋ ਕੇ ਨਾ ਲੜਨਗੇ ਤਾਂ ਕਰਨ ਧੱਕੇ ਕਰਨ ਵਾਲੇ ਤਾਂ ਤਕੜੇ ਲੋਕ ਬਥੇਰੇ ਬੈਠੇ ਹੋਏ ਆ। ਲੋਕ ਧੱਕੇ ਕਰੀ ਜਾਂਦੇ ਆ, ਅਫਸਰ ਧੱਕਾ ਕਰੀ ਜਾਂਦੇ ਆ, ਮੰਤਰੀ ਸ਼ੰਤਰੀ ਧੱਕਾ ਕਰੀ ਜਾਂਦਾ ਹੈ। ਇਹਦੇ ਵਿਰੁੱਧ ਲੋਕਾਂ ਨੂੰ ਹੀ ਖੜੇ ਹੋਣ ਦੀ ਲੋੜ ਹੈਗੀ ਹੈ। ਤੇ ਬਸ ਇੰਨੀ ਕੁ ਗੱਲਬਾਤ ਮੈਂ ਇਹ ਸਾਂਝੀ ਕਰਨੀ ਸੀਗੀ ਵੀ ਹਾਜੀਪੁਰ ਦੀ ਸੜਕਾਂ ਦਾ ਬੜਾ ਬੁਰਾ ਹਾਲ ਹੈ ਤੇ ਲੋਕ ਬੋਲਦੇ ਨਹੀਂ ਹੈ। ਨਵੀਆਂ ਪੰਚਾਇਤਾਂ ਚੁਣੀਆਂ ਆ, ਉਹ ਪੰਚਾਇਤਾਂ ਦੀ ਜ਼ਿੰਮੇਵਾਰੀ ਹੈ ਹੁਣ ਜਾ ਕੇ ਸਰਕਾਰੀ ਦਰਬਾਰੇ ਕਹਿਣਾ ਵੀ ਉਹਨਾਂ ਦੇ ਘਰਾਂ ਦੇ ਬਾਹਰ, ਦਫ਼ਤਰਾਂ ਦੇ ਬਾਹਰ ਜਾ ਕੇ ਆਪਣਾ ਇੱਕ ਇੱਕ ਕਾਗਜ਼ ਜ਼ਰੂਰ ਦੇਣ ਵੀ ਇਹ ਬਣਾਓ। ਉਹਦੇ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦਵਾਂਗੇ। ਇਕੱਠਿਆਂ ਹੋ ਕੇ ਜੇ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਪਈ ਤਾਂ ਜ਼ਰੂਰ ਕਰਾਂਗੇ। ਇੱਦਾਂ ਨਹੀਂ ਇਹ ਸੜਕਾਂ ਬਣਨੀਆਂ। ਹਾਜੀਪੁਰ ਦੇ ਬਾਜ਼ਾਰ ਦੇ ਵੀ ਸੜਕ ਬਣੀ ਹੈ ਤੇ ਉਹ ਦੁਕਾਨਦਾਰਾਂ ਨੇ ਹਿੰਮਤ ਮਾਰੀ ਹੈ। ਕਾਫੀ ਸਮਾਂ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਰਹੇ, ਨਹੀਂ ਹਿੰਮਤ ਮਾਰਦੇ ਰਹੇ, ਸਮਰਥਨ 'ਚ ਬੜਾ ਘੱਟ ਆਉਂਦੇ ਰਹੇ, ਪਰ ਦੇਰ ਆਏ ਦਰੁਸਤ ਆਏ, ਉਹਨਾਂ ਨੇ ਹਿੰਮਤ ਮਾਰੀ ਤੇ ਅੱਜ ਸੜਕ ਬਣੀ ਹੋਈ ਹੈ। ਇਦਾਂ ਹੀ ਸਾਨੂੰ ਪਿੰਡ ਦੇ ਲੋਕਾਂ ਨੂੰ ਸਾਰਿਆਂ ਨੂੰ ਕਰਨੇ ਪੈਣਾ। ਇਹ ਇਹ ਗੱਲਬਾਤ ਮੈਂ Dharminder Mukerian ਦੇ YouTube ਤੇ ਸਾਂਝੀ ਕਰ ਰਿਹਾ ਤੇ ਆਸ ਰੱਖਦਾ ਵੀ ਤੁਸੀਂ ਸਾਨੂੰ ਵੱਧ ਤੋਂ ਵੱਧ ਹੌਸਲਾ ਦੇਵੋਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਧੰਨਵਾਦ।